ਸੈਕਟਰ ਨੂੰ ਕਾਰਪੋਰੇਟ ਸੈਕਟਰ ਦੇ ਵਿੱਚ ਤਬਦੀਲ ਕਰਨਾ ਚਾਹੁੰਦੀ ਹੈ, ਉਹਨਾਂ ਨੀਤੀਆਂ ਪਾਲਿਸੀਆਂ ਤੇ ਚੱਲਦਿਆਂ ਉਸ ਤੋਂ 10 ਕਦਮ ਅੱਗੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਚੱਲ ਰਹੇ ਹੈ। ਤੁਸੀਂ ਸੁਣਿਆ ਪਿਛਲੇ ਦਿਨੀਂ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਵਿੱਚੋਂ 25 ਮੰਡੀਆਂ ਦਾ ਖਾਤਮਾ, ਮਰਜ ਕਰ ਦੇਣਾ, ਨੌ ਕਾਰਪੋਰੇਟ ਘਰਾਣਿਆਂ ਨੂੰ ਖਰੀਦ ਕਰਨ ਵਾਸਤੇ ਖੁੱਲ੍ਹ ਦੇਣੀ। ਇਹ ਸੰਕੇਤ ਹੈ ਇਸ ਗੱਲ ਦਾ ਕਿ ਤੁਹਾਡੇ ਦਿਲਾਂ ਦੇ ਵਿੱਚ ਭਰਮ ਹੈ ਭਰਾਵੋ ਕਿ ਅਸੀਂ ਵੋਟਾਂ ਦੇ ਨਾਲ ਸਰਕਾਰ ਬਦਲ ਕੇ ਕੋਈ ਸਰਕਾਰ ਸਾਡੇ ਪੱਖ ਦੀ ਬਣ ਜਾਊਗੀ, ਕੋਈ ਸਾਡੇ ਖੇਤੀਬਾੜੀ ਸੈਕਟਰ ਦੇ ਵਿੱਚ ਨੀਤੀ ਪਾਲਿਸੀ ਸਾਡੇ ਪੱਖ ਦੀ ਬਣ ਜਾਊਗੀ। ਜਾਣੀ ਇਤਿਹਾਸ ਗਵਾਹ ਹੈ ਇਸ ਗੱਲ ਦਾ, 75 ਸਾਲ ਹੋ ਗਏ, ਸਾਡੇ ਬਜ਼ੁਰਗ ਚਲੇ ਗਏ ਵੋਟਾਂ ਪਾਉਂਦੇ, ਅਸੀਂ ਤੁਰ ਜਾਣਾ ਹੈ ਤੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਉਹਨੇ ਸਾਡੇ ਤੇ ਸਵਾਲ ਚੁੱਕਣੇ ਹੈ ਕਿ ਜਦੋਂ ਵੱਡੀ ਪੱਧਰ ਤੇ ਆਹ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਦੇ ਵਿੱਚ ਤਬਦੀਲ ਕਰਨ ਤੇ ਸਰਕਾਰ ਨੀਤੀਆਂ ਪਾਲਿਸੀਆਂ ਲਾਗੂ ਕਰ ਰਹੀਆਂ ਸੀ ਤੇ ਤੁਸੀਂ ਕੀ ਕਰਦੇ ਸੀ? ਤੁਸੀਂ ਉਸ ਸਮੇਂ ਕਿਉਂ ਨਹੀਂ ਉੱਠੇ, ਕਿਉਂ ਨਹੀਂ ਰੌਲਾ ਪਾਇਆ ਤੇ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ? ਜਾਣੀ ਪਹਿਲੀ ਗੱਲ ਇਹ ਕਿ ਜਿੰਨੇ ਤੁਸੀਂ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋ, ਸਾਡੇ ਕਿਸਾਨ ਵੀਰ, ਨੌਜਵਾਨ ਭਰਾ, ਸਾਡੀਆਂ ਮਾਤਾਵਾਂ ਭੈਣਾਂ, ਉਹ ਇਸ ਗੱਲੋਂ ਵਧਾਈ ਦੀ ਪਾਤਰ ਹੈ, ਕਿਉਂਕਿ